ਕੋਟਕਪੂਰੇ ਦੇ ਸਾਰੇ ਵਰਕਰ ਭਗਵੰਤ ਮਾਨ ਦੇ ਨਾਲ ਹਨ। ਕੋਟਕਪੂਰੇ ਦੇ ਸਾਰੇ ਵਰਕਰ ਸੀਐਮ ਸਾਹਿਬ ਦੇ ਨਾਲ ਹਨ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਓ ਜੀ ਲੱਡੂ ਖਾਓ, ਲੱਡੂ ਖਾਓ ਵੀ, ਲੱਡੂ ਖਾਓ।
ਸਰ, ਜਲੰਧਰ ਦੀ ਜਿੱਤ ਨੂੰ ਦੇਖਦੇ ਹੋਏ ਅੱਜ ਗੋਲ ਚੌਂਕ ਦੇ ਵਿੱਚ ਖੁਸ਼ੀ ਮਨਾਈ, ਕੀ ਕਹਿਣਾ ਇਹਦੇ ਬਾਰੇ?
ਇਹ ਦੇਖੋ ਜੀ, ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ, ਉਹਨਾਂ ਦੇ ਉੱਤੇ ਜਿਹੜੇ ਜਲੰਧਰ ਦੇ ਵੋਟਰ ਹੈ ਉਹਨਾਂ ਨੇ ਮੋਹਰ ਲਾਈ ਹੈ ਤੇ ਨਾਲ ਹੀ ਜਿਹੜੇ ਨਿੱਜੀ ਮਫਾਦਾਂ ਦੇ ਖਾਤਰ ਪਾਰਟੀ ਬਦਲ ਕੇ, ਦਲ ਬਦਲ ਕੇ ਜਿਨ੍ਹਾਂ ਨੇ ਜਿਨ੍ਹਾਂ ਲੋਕਾਂ ਨੇ ਕਰੋੜਾਂ ਰੁਪਏ ਦਾ ਬੋਝ ਆਮ ਲੋਕਾਂ ਤੇ ਥੋਪਿਆ ਜਿਮਨੀ ਚੋਣ ਰਾਹੀਂ, ਉਹਨਾਂ ਦੇ ਮੂੰਹ ਤੇ ਕਰਾਰੀ ਇੱਕ ਚਪੇੜ ਵੱਜੀ ਹੈ, ਕਿਉਂਕਿ ਜਿਹੜਾ ਲੋਕਾਂ ਦਾ ਇੱਕ ਇੱਕ ਪੈਸਾ ਜਿਹੜਾ ਕੀਮਤੀ ਹੈ, ਉਹਦੀ ਇਹ ਇੱਕ ਤਰ੍ਹਾਂ ਨਾਲ ਦੁਰਵਰਤੋਂ ਹੀ ਸੀ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ। ਪਹਿਲਾਂ ਉਹਨਾਂ ਨੇ ਲੋਕਾਂ ਨੂੰ ਲੋਕਾਂ ਨੇ ਉਹਨਾਂ ਨੂੰ ਚੁਣਿਆ, ਪਰ ਉਹ ਜਿਹੜਾ ਪੰਜ ਸਾਲ ਦਾ ਉਹਨੂੰ ਆਪਦਾ ਕਾਰਜਕਾਲ ਪੂਰਾ ਕਰਨਾ ਚਾਹੀਦਾ ਸੀ, ਪਰ ਉਹ ਕਿਸੇ ਲਾਲਚ ਵੱਸ, ਕਿਸੇ ਆਪਦੀ ਨਿੱਜੀ ਗਰਜ ਬਦਲੇ ਉਹਨਾਂ ਨੇ ਅਸਤੀਫਾ ਦਿੱਤਾ, ਜਿਹਦੇ ਕਰਕੇ ਜਿਮਨੀ ਚੋਣ ਕਰਾਉਣੀ ਪਈ। ਤੇ ਸੋ ਜਿਹੜੇ ਲੋਕਾਂ ਨੇ, ਜਿਹੜੇ ਸਾਡੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ ਉਹਨਾਂ ਤੇ ਮੋਹਰ ਲਾਈ ਹੈ। ਤੇ ਅੱਜ ਜਿਹੜਾ ਕੋਟਕਪੂਰੇ ਦੇ ਗੋਲ ਚੌਕ ਵਿਖੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਸਾਡੇ ਹਲਕੇ ਦੇ ਵਰਕਰ ਨੇ, ਅਹੁਦੇਦਾਰ ਨੇ, ਉਹ ਸਾਰੇ ਇੱਥੇ ਇਕੱਤਰ ਹੋਏ। ਉਹਨਾਂ ਨੇ ਇੱਕ ਵਿਲੱਖਣ ਪਹਿਲ ਕਦਮੀ ਕਰਦਿਆਂ ਲੱਡੂ ਦਾ ਵੰਡੇ ਹੀ ਵੰਡੇ, ਨਾਲ ਹੀ ਉਹ ਸਾਰੇ ਵਰਕਰਾਂ ਨੂੰ ਜਿਹੜੇ ਇੱਥੇ ਪੌਦੇ ਆ, ਬੂਟੇ ਬੂਟੇ ਵੀ ਵੰਡੇ ਗਏ ਤੇ ਉਹਨਾਂ ਨੇ ਸਾਰਿਆਂ ਦੇ ਸਾਰਿਆਂ ਨੇ ਉਹ ਬੂਟੇ ਲਾਉਣ ਦਾ, ਲਾ ਕੇ ਸੰਭਾਲਣ ਦਾ ਅਹਿਦ ਕੀਤਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਜਿਹੜੇ ਅੱਜ ਕੱਲ੍ਹ ਰੁੱਖਾਂ ਦੀ ਗਿਣਤੀ ਦਿਨੋਂ ਦਿਨ ਘੱਟ ਰਹੀ ਹੈ। ਤੇ ਅਸੀਂ ਵੈਸੇ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਖੁਸ਼ੀ ਦਾ ਮੌਕਾ, ਕੋਈ ਵੀ ਗਮੀ ਦਾ ਮੌਕਾ ਹੈ, ਉਹਨੂੰ ਆਪਾਂ ਬੂਟਾ ਲਾ ਕੇ ਆਪਾਂ ਯਾਦਗਾਰੀ ਬਣਾ ਸਕਦੇ ਹਾਂ। ਤੇ ਨਾਲ ਬੂਟਾ ਲਗਾ ਕੇ ਇਕੱਲਾ ਲਗਾਉਣਾ ਨਹੀਂ ਮਾਇਨੇ ਰੱਖਦਾ, ਉਹਨੂੰ ਨਾਲ ਸੰਭਾਲਣ ਵਾਸਤੇ ਵੀ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ, ਅਹਿਦ ਕਰਦੇ ਹਾਂ। ਤੇ ਸਾਨੂੰ ਪੂਰਨ ਆਸ ਹੈ ਵੀ ਜਿਵੇਂ ਜਲੰਧਰ ਦੀ ਜਿਹੜੀ ਜ਼ਿਮਨੀ ਚੋਣ ਹੈ, ਇਹਦੇ ਵਿੱਚ ਲੋਕਾਂ ਨੇ ਸਾਥ ਦਿੱਤਾ ਹੈ, ਇਸੇ ਤਰ੍ਹਾਂ ਹੀ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੁਣ ਹੋਰ ਪੈਂਡਿੰਗ ਨੇ ਪਈਆਂ ਨੇ, ਉਹ ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਬਹੁਗਿਣਤੀ ਦੇ ਨਾਲ ਜਿੱਤ ਹਾਸਲ ਕਰੂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।